ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਘਰ ਵਿੱਚ ਸੁੰਢ ਤਿਆਰ ਕਰਾਂਗੇ, ਸਾਫ਼ ਸੁਥਰੀ ਸ਼ੁੱਧ ਸੁੰਢ। ਇਹ ਅੱਧਾ ਕਿਲੋ ਤੋਂ ਤਿਆਰ ਹੋਏਗੀ। ਜੇਕਰ ਸਾਰੀ ਵੀਡੀਓ ਵੇਖਣ ਤੋਂ ਬਾਅਦ ਤੁਹਾਨੂੰ ਵੀਡੀਓ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਆਪਾਂ ਜੀ ਅੱਧਾ ਕਿਲੋ ਅਦਰਕ ਲਿਆਏ ਆ ਬਾਜ਼ਾਰ ਵਿੱਚੋਂ। ਅਦਰਕ ਇਹ ਮੋਟਾ ਹੀ ਅਦਰਕ ਲੈਣਾ ਹੈ ਤੁਸੀਂ, ਉਹਦਾ ਪਤਲੇ ਵਾਲਾ ਅਦਰਕ ਨਹੀਂ ਲੈਣਾ। ਇਹ ਮੋਟੇ ਅਦਰਕ ਦੀ ਸੁੰਢ ਬਹੁਤ ਵਧੀਆ ਤਿਆਰ ਹੋਏਗੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਤੇ ਇਹਨੂੰ ਆਪਾਂ ਸਾਫ਼ ਕਰ ਲਾਂਗੇ। ਜੇਕਰ ਕੋਈ ਪੀਸ ਖਰਾਬ ਵੀ ਹੋਇਆ, ਆਪਾਂ ਇਹਨੂੰ ਬਾਹਰ ਕੱਢ ਦਾਂਗੇ। ਤੇ ਚੰਗੀ ਤਰ੍ਹਾਂ ਧੋ ਬਣਾ ਕੇ ਜਿਹੜੇ ਛਿਲਕੇ ਆ, ਇਹਨਾਂ ਨੂੰ ਤੁਸੀਂ ਚਾਹ ਵਿੱਚ ਇਸਤੇਮਾਲ ਕਰ ਸਕਦੇ ਹੋ। ਇਹਨਾਂ ਨੂੰ ਵੀ ਸੁਕਾ ਕੇ ਗ੍ਰਾਈਂਡ ਕਰਕੇ ਰੱਖ ਸਕਦੇ ਹੋ ਚਾਹ ਵਿੱਚ, ਬਹੁਤ ਵਧੀਆ ਟੇਸਟ ਆਉਂਦਾ ਹੈ, ਅਦਰਕ ਵਾਲਾ ਹੀ ਆਉਂਦਾ। ਤੇ ਆਪਾਂ ਇਹ ਸਾਰੀ ਅਦਰਕ ਚੰਗੀ ਤਰ੍ਹਾਂ ਛਿੱਲ ਲਾਂਗੇ ਸਾਫ਼ ਕਰਕੇ। ਇਹ ਜੀ ਸਾਫ਼ ਸੁਥਰੀ ਸੁੰਢ ਤੁਹਾਨੂੰ ਮਿਲੇਗੀ, ਬਾਜ਼ਾਰ ਵਿੱਚ ਪਤਾ ਨਹੀਂ ਕਿਸ ਤਰ੍ਹਾਂ ਤਿਆਰ ਕਰਦੇ ਨੇ, ਤੇ ਨਾਲੇ ਸ਼ੁੱਧ ਤੇ ਬਹੁਤ ਹੀ ਇਹਦਾ ਟੇਸਟ ਵੀ ਡਿਫਰੈਂਟ ਹੋਏਗਾ ਤੇ ਉਹਦੇ ਨਾਲੋਂ ਟੇਸਟ ਵੀ ਥੋੜ੍ਹਾ ਵਧੀਆ ਹੋਏਗਾ। ਆਪਾਂ ਇੱਕ ਕੱਦੂਕਸ਼ ਲਈਏ ਤੇ ਇਹਦੇ ਨਾਲ ਆਪਾਂ ਮੋਟੇ ਪਾਸਿਓਂ ਅਦਰਕ ਨੂੰ ਕੱਦੂਕਸ਼ ਕਰ ਲਾਂਗੇ। ਇਹ ਮੋਟਾ ਹੀ ਅਦਰਕ ਆ ਤੇ ਇਹਦੀ ਕੱਦੂਕਸ਼ ਬਹੁਤ ਵਧੀਆ ਤੇ ਬਹੁਤ ਜਲਦੀ ਹੋ ਜਾਂਦੀ ਹੈ। ਇਹਦੇ ਵਿੱਚ ਜਿਹੜੇ ਰੇਸ਼ੇ ਆ ਉਹ ਬਹੁਤ ਘੱਟ ਹੁੰਦੇ ਆ ਤੇ ਬੜੀ ਆਸਾਨੀ ਨਾਲ ਇਹ ਕੱਦੂਕਸ਼ ਹੋ ਜਾਂਦੀ ਹੈ। ਤੁਸੀਂ ਵੀ ਇਵੇਂ ਸ਼ੁੱਧ ਸੁੰਢ ਘਰ ਵਿੱਚ ਬਣਾ ਸਕਦੇ ਹੋ। ਸੁੰਢ ਦੀ ਵਰਤੋਂ ਆਪਣੇ ਘਰਾਂ ਵਿੱਚ ਸਭ ਤੋਂ ਜ਼ਿਆਦਾ ਹੁੰਦੀ, ਜਿਵੇਂ ਸੁੰਢ ਦੀ ਸਬਜ਼ੀ, ਸੁੰਢ ਵੀ ਤਿਆਰ ਹੁੰਦੀ ਹੈ। ਤੇ ਜਿਵੇਂ ਲੱਕ ਦਰਦ ਤੋਂ ਵੀ ਕਈ ਸੁੰਢ ਅਤੇ ਹਲਦੀ ਮਿਲਾ ਕੇ ਖਾਂਦੇ ਆ ਤੇ ਬਹੁਤ ਵਧੀਆ ਰਹਿੰਦੀ ਹੈ। ਜੇਕਰ ਆਪਾਂ ਘਰ ਵਿੱਚ ਤਿਆਰ ਕਰਾਂਗੇ, ਅੱਧਾ ਕਿਲੋ ਅਦਰਕ ਦੀ ਜੇਕਰ ਆਪਾਂ ਕੀਤੀ ਹੈ, ਤੁਸੀਂ ਕਿਲੋ ਵੀ ਅਦਰਕ ਲੈ ਸਕਦੇ ਹੋ। ਬਸ ਥੋੜ੍ਹੀਆਂ ਜਿਹੀਆਂ ਚੀਜ਼ਾਂ ਦਾ ਖਿਆਲ ਕਰਨਾ ਹੈ। ਜਿਵੇਂ ਤੁਸੀਂ ਰਾਤ ਨੂੰ ਇਹ ਅਗਰ ਕੱਦੂਕਸ਼ ਕਰ ਰਹੇ ਹੋ, ਰਾਤ ਨੂੰ ਇਹਨੂੰ ਸੂਤੀ ਕੱਪੜੇ 'ਤੇ ਚੰਗੀ ਤਰ੍ਹਾਂ ਖਿਲਾਰ ਦਿਓ ਜਾਂ ਅਖਬਾਰ 'ਤੇ ਖਿਲਾਰ ਦਿਓ ਤੇ ਥੋੜ੍ਹਾ ਜਿਹਾ ਰਸੋਈ ਵਿੱਚ ਪੱਖਾ ਛੱਡ ਦਿਓ ਤਾਂ ਕਿ ਜਿਹੜੀ ਗਿੱਲਾ ਜਿਹਾ ਪਨ, ਮੋਇਸਚਰਾਈਜ਼ਰ ਜਿਹਾ ਚੰਗੀ ਤਰ੍ਹਾਂ ਨਿਕਲ ਜਾ ਸਕੇ। ਤੇ ਤਿੰਨ ਧੁੱਪਾਂ ਵਿੱਚ ਹੀ ਜੀ ਇਹ ਤਿਆਰ ਹੋ ਗਈ। ਹੁਣ ਤਾਂ ਜਿਵੇਂ ਧੁੱਪ ਵੀ ਬਹੁਤ ਵਧੀਆ ਆ ਰਹੀ ਹੈ ਬਾਹਰ। ਤੇ ਆਪਾਂ ਸਾਰੇ ਨੂੰ ਕੱਦੂਕਸ਼ ਕਰਕੇ ਥਾਲੀ ਵਿੱਚ ਹੀ ਫੈਲਾ ਲਿਆ। ਬਾਹਰ ਧੁੱਪੇ ਆਪਾਂ ਇਸੇ ਤਰ੍ਹਾਂ ਧੁੱਪੇ ਰੱਖ ਦੇਵਾਂਗੇ ਤੇ ਜੀ ਬਹੁਤ ਜਲਦੀ ਤੇ ਬਹੁਤ ਵਧੀਆ ਸੁੰਢ ਤਿਆਰ ਹੋ ਜਾਏਗੀ। ਜੇਕਰ ਤੁਸੀਂ ਸਿਆਰ ਨਹੀਂ ਰੱਖਣੀ, ਇਸੇ ਤਰ੍ਹਾਂ ਕੱਦੂਕਸ਼ ਕਰਕੇ ਉਹਨੂੰ ਗ੍ਰਾਈਂਡ ਨਾ ਕਰਿਓ ਤੇ ਐਵੇਂ ਵੀ ਬੜੀ ਆਸਾਨੀ ਨਾਲ ਰੱਖ ਸਕਦੇ ਹੋ। ਤੇ ਜੀ ਦੂਜੇ ਦਿਨ ਆ, ਦੇਖੋ ਪਹਿਲੇ ਦਿਨ ਤੇ ਦੂਸਰੇ ਦਿਨ ਸ਼ਾਮ ਨੂੰ ਮੈਂ ਦੇਖ ਰਹੀ ਹਾਂ ਤੇ ਤਕਰੀਬਨ ਥੋੜ੍ਹੀ ਜਿਹੀ ਜਿਹੜੀ ਆਪਣੀ ਸੁੰਢ ਹੈ ਉਹ ਰਹਿ ਗਈ ਤੇ ਤਿੰਨਾਂ ਦਿਨਾਂ ਵਿੱਚ ਬਿਲਕੁਲ ਤਿਆਰ ਹੋ ਜਾਏਗੀ ਜੀ। ਅੱਜ ਦੂਜਾ ਦਿਨ ਤੇ ਤੀਜੇ ਦਿਨ ਬਹੁਤ ਵਧੀਆ, ਵੇਖੋ ਜੀ ਕਿੰਨੀ ਵਧੀਆ ਜਿਹੜੀ ਸੁੰਢ ਹੈ ਇਹ ਤਿਆਰ ਹੋ ਗਈ।
ਤੇ ਇਹ ਦੇਖੋ ਜੀ, ਤੇ ਇਹ ਲੱਛੇ ਕਿਵੇਂ ਖਿਲਰੇ ਖਿਲਰੇ ਆ। ਤੇ ਹੁਣ ਜਿਹੜੀ ਤੀਸਰੇ ਦਿਨ ਵਾਲੀ ਏ ਬਿਲਕੁਲ ਸੁੱਕ ਗਈ ਏ ਤੇ ਬਹੁਤ ਥੋੜ੍ਹੀ ਰਹਿ ਗਈ, ਤੇ ਇਹਨੂੰ ਆਪਾਂ ਮਿਕਸੀ ਜਾਰ ਵਿੱਚ ਪਾ ਕੇ ਗ੍ਰਾਈਂਡ ਕਰ ਲਾਂਗੇ। ਸਾਫ ਸੁਥਰੀ ਸ਼ੁੱਧ ਸ਼ੁੱਧ ਸੁੰਢ ਘਰ ਵਿੱਚ ਹੀ ਬੜੀ ਆਸਾਨੀ ਨਾਲ ਤਿਆਰ ਹੋ ਗਈ ਤਿੰਨਾਂ ਦਿਨਾਂ ਵਿੱਚ। ਤੇ ਇਹਨੂੰ ਮਿਕਸੀ ਜਾਰ ਵਿੱਚ ਪਾ ਕੇ ਆਪਾਂ ਗ੍ਰਾਈਂਡ ਕਰ ਲਾਂਗੇ। ਇਹਦੇ ਥੋੜ੍ਹੇ ਜਿਹੇ ਜਿਹੜੇ ਰੇਸ਼ੇ ਆ ਨਾ, ਉਹ ਆਪਾਂ ਕੱਢ ਲਾਂਗੇ। ਤੇ ਆਪਾਂ ਚਾਹ ਵਾਲਾ ਮਸਾਲਾ ਬਣਾ ਰਹੇ ਹਾਂ, ਤਿਆਰ ਕਰ ਰਹੇ ਹਾਂ, ਉਹਦੀ ਵੀ ਵੀਡੀਓ ਤੁਹਾਨੂੰ ਜਲਦੀ ਦੇਵਾਂਗੇ। ਤੇ ਆਪਾਂ ਜਿਹੜੇ ਰੇਸ਼ੇ ਆ ਉਹ ਚਾਹ ਵਾਲੇ ਮਸਾਲੇ ਵਿੱਚ ਇਸਤੇਮਾਲ ਕਰ ਸਕਦੇ ਹਾਂ, ਜਾਂ ਤੁਸੀਂ ਕੱਢ ਕੇ ਇਹਨੂੰ ਵੈਸੇ ਵੀ ਇਕੱਲੀ ਨੂੰ ਵੀ ਚਾਹ ਵਿੱਚ ਪਾ ਸਕਦੇ ਹੋ। ਤੇ ਇਹ ਰੇਸ਼ੇ ਆ ਥੋੜ੍ਹੇ ਜਿਹੇ ਜਿਹੜੇ ਸੀ ਆਪਣੇ ਨਿਕਲੇ ਤੇ ਆਪਾਂ ਕੱਢ ਲਏ। ਦੇਖੋ ਜੀ ਕਿੰਨੀ ਵਧੀਆ, ਤੇ ਬਾਜ਼ਾਰ ਵਿੱਚ ਕਦੇ ਵੀ ਤੁਹਾਨੂੰ ਇਹੋ ਜਿਹੀ ਸੁੰਢ ਨਹੀਂ ਮਿਲੇਗੀ। ਥੋੜ੍ਹਾ ਜਿਹਾ ਉਹਨਾਂ ਨੇ ਕੋਈ ਕਲਰ ਵੀ ਪਾਇਆ ਹੁੰਦਾ ਹੈ, ਕਿਉਂਕਿ ਉਹ ਥੋੜ੍ਹੀ ਜਿਹੀ ਪੀਲੀ ਰੰਗ ਦੀ ਹੁੰਦੀ ਹੈ, ਤੇ ਆਪਣੀ ਬਹੁਤ ਵਧੀਆ ਸੁੰਢ ਤਿਆਰ ਹੋਈ ਹੈ। ਤੇ ਇਸ ਕਰਕੇ ਜਾਂ ਉਹਨਾਂ ਪੀਲਾ ਕਲਰ ਥੋੜ੍ਹਾ ਜਿਹਾ ਪਾਇਆ ਹੁੰਦਾ। ਤੇ ਤੁਸੀਂ ਉਹ ਸੁੰਢ ਦੇਖੀ ਬਾਜ਼ਾਰ ਵਾਲੀ ਵੀ ਤੇ ਘਰ ਵਾਲੀ ਵੀ, ਕਿੰਨੀ ਵਧੀਆ ਤੇ ਕਿੰਨੀ ਆਸਾਨੀ ਨਾਲ, ਕੋਈ ਜ਼ਿਆਦਾ ਮੁਸ਼ੱਕਤ ਵੀ ਨਹੀਂ ਕਰਨੀ ਪੈਂਦੀ, ਜ਼ਿਆਦਾ ਝੰਜਟ ਵੀ ਨਹੀਂ। ਤੇ ਜਿਵੇਂ ਸੁੰਢ ਦੀ ਸਰਦੀਆਂ ਵਿੱਚ ਬਹੁਤ ਵਰਤੋਂ ਹੋਣੀ ਹੈ, ਤੇ ਆਪਾਂ ਇਹਨੂੰ ਕੱਚ ਦੇ ਜਾਰ ਵਿੱਚ ਪਾ ਕੇ ਰੱਖ ਲਾਂਗੇ। ਤੇ ਫਿਰ ਇਸੇ ਤਰ੍ਹਾਂ ਆਪਾਂ ਅੱਧਾ ਅੱਧਾ ਕਿਲੋ ਅਦਰਕ ਲਿਆ ਕੇ ਤੇ ਆਪਾਂ ਸੁੰਢ ਤਿਆਰ ਕਰਦੇ ਰਵਾਂਗੇ, ਕਿਉਂਕਿ ਸੁੰਢ ਦੀ ਵਰਤੋਂ ਬਹੁਤ ਜ਼ਿਆਦਾ ਹੁੰਦੀ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।